ਇੱਥੇ ਇੱਕ ਗਰੀਬ ਬੰਦੇ ਦਾ ਪੂਰਾ ਸਰਮਾਇਆ ਰੁੱਖ ਡਿੱਗਣ ਕਰਕੇ ਕ੍ਰਸ਼ ਹੋ ਗਿਆ, ਪਿੱਛੇ ਗਿਆ ਇਹ ਮੋ- scoter ਜਿਹੜਾ। ਔਰ ਜੇ ਤੁਹਾਨੂੰ ਮੈਂ ਕਹਾਣੀ ਸੁਣਾਵਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਦੇਖੀਏ, ਜਿਨ੍ਹਾਂ ਕੋਲ ਗੱਡੀਆਂ ਨੇ, ਜਿਨ੍ਹਾਂ ਕੋਲ ਮਹਿਲਾਂ ਵਰਗੇ ਕੋਠੀਆਂ ਨੇ, ਉਹ ਤਾਂ ਕਹਿਣਗੇ ਕੋਈ ਗੱਲ ਨਹੀਂ, scoter ਹੀ ਹੈ। ਲੇਕਿਨ ਜਿਹਦਾ ਇਹ ਸਰਮਾਇਆ, ਜਿਹਦੇ ਕੋਲ ਜਿਹਨੇ ਇਹਦੇ ਉੱਤੇ ਸਾਰੀ ਕਾਰਗੁਜ਼ਾਰੀ ਕਰਨੀ ਸੀਗੀ, ਉਹਦੇ ਲਈ ਬੜੀ ਡਿਫਿਕਲਟੀ ਹੋ ਜਾਂਦੀ, ਬੜੀ ਮੁਸ਼ਕਿਲ ਹੋ ਜਾਂਦੀ ਹੈ।
ਹਾਂਜੀ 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 ਹਾਂਜੀ। ਮੈਂ ਸਵੇਰੇ ਆਇਆ ਇੱਥੇ ਕੁਛ ਸਾਢੇ ਅੱਠ ਸਾਢੇ ਅੱਠ ਵਜੇ ਆਇਆ ਕੰਮ 'ਤੇ।
ਹੂੰ
ਕੰਮ 'ਤੇ ਸਾਢੇ ਅੱਠ ਵਜੇ ਆ ਕੇ ਅਤੇ scoter ਇੱਥੇ ਖੜ੍ਹਾ ਕੀਤਾ। ਖੜ੍ਹਾ ਕਰਕੇ ਫਿਰ ਮੈਂ ਚੱਲ ਗਿਆ ਸੈ ਥੋੜ੍ਹਾ ਹਾਂਜੀ।
ਇੱਕ ਸੈਕਿੰਡ ਮੈਂ ਲੈ ਸਕਦਾ ਜੀ? ਦੇਖੋ, ਕੋਈ ਸ਼ੋਰਿਟੀ ਨਹੀਂ ਆ ਕਿ ਆ ਇੱਥੇ ਆਏ ਆ, ਦਿਹਾੜੀ ਲੱਗੇਗੀ ਕਿ ਨਹੀਂ ਲੱਗੇਗੀ। ਫਿਰ ਵੀ ਉਹਨਾਂ ਨੇ ਦੇਖੋ ਗੱਲ ਕੀ ਕਹੀ, ਮੈਂ ਸਵੇਰੇ ਕੰਮ ਤੇ ਆਇਆ।
ਹਾਂ।
ਮਤਲਬ ਮੇਰੇ ਵਰਗੇ ਕਈ ਆਲਸੀ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ ਜਾਗਦੇ ਰਹਿੰਦੇ, ਸਵੇਰੇ ਦੋ ਦੋ ਤਿੰਨ ਤਿੰਨ ਵਜੇ ਤੱਕ ਉੱਠਦੇ ਆ ਕਿ ਯਾਰ ਕੰਮ ਕਿਹੜਾ ਕਰੀਏ। ਇਹਨਾਂ ਦੀ ਕੋਈ ਪੱਕੀ ਡਿਊਟੀ ਨਹੀਂ ਆ, ਫਿਰ ਵੀ ਕਹਿੰਦੇ ਮੈਂ ਘਰੋਂ ਆਇਆ, ਡਿਊਟੀ ਤੇ ਕੰਮ ਤੇ ਆਇਆ।
ਇਹ ਜਦ ਟੁੱਟਿਆ ਤਾਂ ਅਸੀਂ ਤਾਂ ਇਹੀ ਸਮਝਿਆ ਵੀ ਖੋਖਲਾ ਹੀ ਆ ਜਿਹੜੀ, ਜਾਂ ਖੋਖਲਾ ਸੀਗਾ ਤੇ ਟੁੱਟ ਕੇ ਡਿੱਗਿਆ, ਤਾਂ ਹੀ ਟੁੱਟ ਕੇ ਡਿੱਗਿਆ।
ਹੂੰ ਤਾਂ ਹੀ ਟੁੱਟ ਕੇ ਡਿੱਗ ਗਿਆ।
ਜੇ ਨਾ ਖੋਖਲਾ ਹੁੰਦਾ ਤਾਂ ਮਜ਼ਬੂਤ ਜਿਹੜਾ ਦਰਖਤ ਕੋਈ ਵੀ ਹੈ ਇੱਦਾਂ ਟੁੱਟਦਾ ਨਹੀਂ। ਨਾ ਨਾ ਕੋਈ ਹਵਾ ਆਈ, ਨਾ ਕੋਈ ਹਨੇਰੀ ਆਈ, ਕੁਛ ਨਹੀਂ ਹੋਇਆ, ਜਿਹੜਾ ਇਹ ਬਿਨਾਂ ਹਵਾ ਤੋਂ ਹੀ ਟੁੱਟ ਗਿਆ।
ਦੇਖਣ ਨੂੰ ਬਹੁਤ ਮਜ਼ਬੂਤ ਲੱਗਦਾ। ਦੇਖੋ, ਕਹਿੰਦੇ ਸਾਡੇ ਡਿਪਾਰਟਮੈਂਟ ਵੱਲੋਂ ਤਾਂ ਇੱਦਾਂ ਦਾ ਕੋਈ ਪ੍ਰੋਸੀਜਰ ਹੈ ਨਹੀਂ।
ਠੀਕ ਹੈ ਜੀ।
ਆਹ ਸਾਡਾ ਡਿਪਾਰਟਮੈਂਟ ਜਿਹੜਾ ਦੇਖਦਾ, ਕਿਉਂਕਿ ਆਹ ਵੀਰ ਦੀ ਵੀ ਸਾਡੇ ਪਰਿਵਾਰਕ ਮੈਂਬਰਾਂ ਨੇ ਬਹੁਤ ਮਦਦ ਕੀਤੀ ਸੀਗੀ।
ਹਾਂਜੀ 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 ਹਾਂਜੀ
ਆਹ ਦਿਖਾ ਦਿਓ ਵੀ ਜੀ, ਇਹਨਾਂ ਦੀ ਕੋਈ ਦੁਕਾਨ ਜਾਲ ਗਿਆ ਸੀਗਾ ਔਰ ਇੱਥੇ ਕੋਈ ਸ਼ਰਾਰਤ ਕਰ ਗਿਆ ਸੀਗਾ, ਕੋਈ ਆਪਣੀ ਮਾੜੀ ਨੀਤ ਤਹਿਤ ਇਹਨਾਂ ਨਾਲ ਮਾੜੀ ਕਰ ਗਿਆ ਸੀ, ਲੇਕਿਨ ਸਾਡੇ ਪਰਿਵਾਰਕ ਮੈਂਬਰਾਂ ਨੇ ਪਹੁੰਚ ਕੇ ਵੀਡੀਓ ਪਾਈ ਸੀ, ਇਹਨਾਂ ਦੀ ਬਹੁਤ ਮਦਦ ਕੀਤੀ ਹੈ।
ਹਾਂਜੀ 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 ਹਾਂਜੀ।
ਸਾਡਾ ਡਿਪਾਰਟਮੈਂਟ ਤਾਂ ਇਹੀ ਹੈ, ਅਸੀਂ ਇਹਨਾਂ ਨੂੰ ਬੇਨਤੀ ਕਰ ਸਕਦੇ ਹਾਂ।
ਹਾਂ, ਠੀਕ ਹੈ ਜੀ।
ਔਰ ਕਹਿੰਦੇ ਕਿ ਚੰਗਾ ਸਮਾਂ ਆਏਗਾ, ਉਮਰਾਂ ਤੋਂ ਲੰਬਾ ਇੰਤਜ਼ਾਰ ਹੋ ਜਾਂਦਾ ਹੈ, ਤੇ ਜਦ ਕਿਸਮਤ ਠੋਕਰ ਮਾਰਦੀ ਹੈ, ਕਿਸਮਤ ਠੋਕਰ ਜਦੋਂ ਮਾਰਦੀ ਹੈ ਤਾਂ ਇੱਕੋ ਇੱਕ ਸਹਾਰਾ ਵੀ ਬੇਕਾਰ ਹੋ ਜਾਂਦਾ, ਇੱਕੋ ਇੱਕ ਸਹਾਰਾ ਵੀ ਬੇਕਾਰ ਹੋ ਜਾਂਦਾ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਚੰਡੀਗੜ੍ਹ ਰੋਡ ਤੇ ਮੌਜੂਦ ਹਾਂ, ਟੈਕਸੀ ਸਟੈਂਡ ਦੇ ਉੱਤੇ ਮੌਜੂਦ ਹਾਂ ਔਰ ਇੱਥੇ ਇੱਕ ਹਾਦਸਾ ਹੋਇਆ। ਹਾਲਾਂਕਿ ਅੱਜ ਤੋਂ ਹੀ ਪੂਰੇ ਸੋਸ਼ਲ ਮੀਡੀਆ ਤੇ ਤਸਵੀਰਾਂ ਚੱਲ ਰਹੀਆਂ ਕਿ ਦਿੱਲੀ ਏਅਰਪੋਰਟ ਬਾਰਿਸ਼ ਕਰਕੇ ਡਿੱਗ ਗਿਆ, ਲੇਕਿਨ ਇੱਥੇ ਇੱਕ ਗਰੀਬ ਬੰਦੇ ਦਾ ਪੂਰਾ ਸਰਮਾਇਆ ਰੁੱਖ ਡਿੱਗਣ ਕਰਕੇ ਕ੍ਰਸ਼ ਹੋ ਗਿਆ, ਪਿੱਛੇ ਗਿਆ ਇਹ ਮੋ- scoter ਜਿਹੜਾ। ਔਰ ਜੇ ਤੁਹਾਨੂੰ ਮੈਂ ਕਹਾਣੀ ਸੁਣਾਵਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਕਿ ਵੀਰ ਜਿਹੜੇ ਗੁਰਮੁਖ ਜੀ ਆ, ਦਿਹਾੜੀ ਟੱਪੇ ਵਾਲੇ ਨੇ, ਇਹ ਕਹਿੰਦੇ ਮੈਂ ਪਿੰਡੋਂ ਇੱਥੇ ਆਇਆ ਸੀ ਕਿ ਚੱਲ ਯਾਰ ਇੱਥੇ ਜਿਹੜੀ ਲੇਬਰ ਹੈ ਉਹ ਖੜੀ ਹੁੰਦੀ ਆ ਸਵੇਰੇ ਸਾਝਰੇ, ਕਿ ਸ਼ਾਇਦ ਮੈਨੂੰ ਵੀ ਮੌਕਾ ਮਿਲੇ, ਕਿਤੇ ਦਿਹਾੜੀ ਲੱਗ ਜਾਊਗੀ ਤਾਂ ਘਰ ਰਾਸ਼ਨ ਲੈ ਜਾਂਗੇ ਬੱਚਿਆਂ ਦੇ ਲਈ। ਲੇਕਿਨ ਇਹ scoter ਇੱਥੇ ਖੜਾ ਕਰਕੇ ਥੋੜਾ ਗਾਂਹ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਕਿ ਇੱਥੇ ਲੇਬਰ ਮੰਡੀ ਲੱਗਦੀ ਹੈ ਤਾਂ ਬਹੁਤ ਸਾਰੇ ਲੋਕ ਆਉਂਦੇ ਆ ਜਿਹੜੇ ਮਿਸਤਰੀਆਂ ਨੂੰ, ਲੇਬਰ ਨੂੰ ਆਪਣੇ ਘਰ ਲਿਜਾ ਕੇ ਕੰਮ ਕਰਦੇ ਆ, ਤੇ ਉਧਰ ਲਾਈਨ 'ਚ ਲੱਗੇ ਹੋਏ ਸੀ ਤੇ ਪਿੱਛੇ ਇੱਧਰ ਇਹ ਹਾਦਸਾ ਹੋ ਜਾਂਦਾ। ਲੇਕਿਨ ਫਿਰ ਵੀ ਜੇ ਕਿਸੇ ਨੈਗੇਟਿਵ ਚੀਜ਼ 'ਚੋਂ ਕੋਈ ਚੰਗੀ ਗੱਲ ਕੱਢਣੀ ਹੋਵੇ ਤਾਂ ਅਸੀਂ ਇਹ ਸਮਝ ਸਕਦੇ ਹਾਂ, ਜੇ ਇੱਥੇ ਖੜੇ ਹੁੰਦੇ ਤਾਂ ਇਹਨਾਂ ਦੇ ਸੱਟ ਚੋਟ ਵੀ ਲੱਗ ਸਕਦੀ ਸੀਗੀ, ਜਾਨ ਖਤਰੇ 'ਚ ਪੈ ਸਕਦੀ ਸੀਗੀ।
ਹਾਂਜੀ, ਲੱਗ ਸਕਦੀ ਸੀ।
ਜਾਨ ਦਾ ਬਚਾਅ ਹੋ ਗਿਆ, ਲੇਕਿਨ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਇਹਨੂੰ ਆਪਾਂ ਇਕੱਲਾ scoter ਨਾ ਦੇਖੀਏ, ਜਿਨ੍ਹਾਂ ਕੋਲ ਗੱਡੀਆਂ ਨੇ, ਜਿਨ੍ਹਾਂ ਕੋਲ ਮਹਿਲਾਂ ਵਰਗੇ ਕੋਠੀਆਂ ਨੇ, ਉਹ ਤਾਂ ਕਹਿਣਗੇ ਕੋਈ ਗੱਲ ਨਹੀਂ, scoter ਹੀ ਹੈ। ਲੇਕਿਨ ਜਿਹਦਾ ਇਹ ਸਰਮਾਇਆ, ਜਿਹਦੇ ਕੋਲ ਜਿਹਨੇ ਇਹਦੇ ਉੱਤੇ ਸਾਰੀ ਕਾਰਗੁਜ਼ਾਰੀ ਕਰਨੀ ਸੀਗੀ, ਉਹਦੇ ਲਈ ਬੜੀ ਡਿਫਿਕਲਟੀ ਹੋ ਜਾਂਦੀ, ਬੜੀ ਮੁਸ਼ਕਿਲ ਹੋ ਜਾਂਦੀ ਹੈ।
ਹਾਂਜੀ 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 ਹਾਂਜੀ
ਗੁਰਮੁਖ ਜੀ, ਤੁਸੀਂ ਆਪਣੇ ਨਾਲ ਜਿਹੜੀ ਤੁਹਾਡੀ ਹੱਡ ਬੀਤੀ ਹੈ, ਉਹਦੇ ਚਸ਼ਮਦੀਦ, ਉਹਦੇ ਗਵਾਹ ਤੁਸੀਂ ਆਪੇ ਹੀ ਹੋ।
ਹਾਂਜੀ ਹਾਂਜੀ ਆਪਣੇ
ਦੱਸੋ ਸਵੇਰੇ ਕਿਵੇਂ ਇਹ ਜਿਹੜੀ ਘਟਨਾ ਹੋਈ ਹੈ?
ਮੈਂ ਸਵੇਰੇ ਆਇਆ ਇੱਥੇ ਕੁਛ ਸਾਢੇ ਅੱਠ ਸਾਢੇ ਅੱਠ ਵਜੇ ਆਇਆ ਕੰਮ 'ਤੇ।
ਹੂੰ
ਕੰਮ 'ਤੇ ਸਾਢੇ ਅੱਠ ਵਜੇ ਆ ਕੇ ਅਤੇ scoter ਇੱਥੇ ਖੜ੍ਹਾ ਕੀਤਾ। ਖੜ੍ਹਾ ਕਰਕੇ ਫਿਰ ਮੈਂ ਚੱਲ ਗਿਆ ਸੈ ਥੋੜ੍ਹਾ ਪ ਹਾਂਜੀ
ਇੱਕ ਸੈਕਿੰਡ ਮੈਂ ਲੈ ਸਕਦਾ ਜੀ? ਦੇਖੋ, ਕੋਈ ਸ਼ੋਰਿਟੀ ਨਹੀਂ ਆ ਕਿ ਆ ਇੱਥੇ ਆਏ ਆ, ਦਿਹਾੜੀ ਲੱਗੇਗੀ ਕਿ ਨਹੀਂ ਲੱਗੇਗੀ।
ਹਾਂਜੀ
ਫਿਰ ਵੀ ਉਹਨਾਂ ਨੇ ਦੇਖੋ ਗੱਲ ਕੀ ਕਹੀ, ਮੈਂ ਸਵੇਰੇ ਕੰਮ ਤੇ ਆਇਆ।
ਹਾਂਜੀ।
ਮਤਲਬ ਮੇਰੇ ਵਰਗੇ ਕਈ ਆਲਸੀ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ ਜਾਗਦੇ ਰਹਿੰਦੇ, ਸਵੇਰੇ ਦੋ ਦੋ ਤਿੰਨ ਤਿੰਨ ਵਜੇ ਤੱਕ ਉੱਠਦੇ ਆ ਕਿ ਯਾਰ ਕੰਮ ਕਿਹੜਾ ਕਰੀਏ। ਇਹਨਾਂ ਦੀ ਕੋਈ ਪੱਕੀ ਡਿਊਟੀ ਨਹੀਂ ਆ, ਫਿਰ ਵੀ ਕਹਿੰਦੇ ਮੈਂ ਘਰੋਂ ਆਇਆ, ਡਿਊਟੀ ਤੇ ਕੰਮ ਤੇ ਆਇਆ ਕਿ ਸ਼ਾਇਦ ਕੰਮ ਮਿਲ ਜੂਗਾ। ਐਦਾਂ ਦੇ ਲੋਕਾਂ ਨੂੰ ਨੌਕਰੀ ਕਿਉਂ ਨਹੀਂ ਮਿਲਦੀ, ਇਹ ਵੱਡੇ ਸਵਾਲ ਹੈ। ਇੱਦਾਂ ਦੇ ਲੋਕਾਂ ਨੂੰ ਕੰਮ ਕਿਉਂ ਨਹੀਂ ਮਿਲਦਾ, ਇਹ ਵੱਡੇ ਸਵਾਲ ਹੈ ਜੀ। ਫਿਰ ਕੀ ਹੋਇਆ?
ਮੈਂ ਸਾਢੇ ਅੱਠ ਵਜੇ ਇੱਥੇ ਕੰਮ 'ਤੇ ਆਇਆ ਵੀ ਇਸ ਕੰਮ 'ਤੇ ਦੇਖਣ ਲਈ ਮੈਂ ਥੋੜ੍ਹਾ ਜਿਹਾ ਇਹ ਥੋੜ੍ਹਾ ਸਾਈਡ 'ਤੇ ਚਲਾ ਗਿਆ। ਸਾਈਡ 'ਤੇ ਜਾਣੇ ਕਰਕੇ ਫਿਰ ਮੈਂ ਕਿਹਾ ਵੀ ਚੱਲ scoter 'ਤੇ ਛਾਵੇਂ ਆ, ਛਾਵੇਂ ਖੜ੍ਹਾ ਕਰ ਜਾਂਦਾ ਆ। ਅਤੇ ਇੱਥੇ scoter ਖੜ੍ਹਾ ਕਰਕੇ ਫਿਰ ਮੈਂ ਕੰਮ ਆਪਣਾ ਦੇਖਣ ਲੱਗ ਪਿਆ।
ਹੂੰ
ਅਤੇ ਕੰਮ ਦੇਖਦੇ ਫਿਰ ਮੈਂ ਚਲੋ ਘੁੰਮ ਕੇ ਇੱਧਰ ਇੱਧਰ ਘੁੰਮਦਾ ਘੁੰਮਦਾ ਇੱਧਰ ਉੱਧਰ ਖੜ੍ਹਾ ਸੀਗਾ ਅਤੇ ਪਤਾ ਨਹੀਂ ਕਦੋਂ ਦ ਸਾਢੇ ਦਸ ਵਜੇ ਕੁਛ ਗਿਆਰਾਂ ਵਜੇ ਦੇ ਟਾਈਮ ਦੇ ਵਿੱਚ ਵਿੱਚ, ਸ ਗਿਆਰਾਂ ਅਤੇ ਸਾਢੇ ਦਸ ਦੇ ਵਿਚਕਾਰ ਵੀ ਇਹ ਹਾਦਸਾ ਹੋਇਆ।
ਸਾਢੇ ਦਸ ਗਿਆਰਾਂ ਵਜੇ।
ਇਹ ਪ
ਅੱਛਾ, ਪਹਿਲਾਂ ਕਹਿੰਦੇ ਸੀ ਕਿ ਸਵੇਰੇ ਸਵਖਤੇ ਹੋਇਆ,
ਨਹੀਂ, ਸਾਢੇ ਦਸ, ਦਸ, ਸਾਢੇ ਦਸ ਵਜੇ ਹੋਇਆ ਜੀ।
ਤੁਸੀਂ ਇੱਥੇ ਖੜੇ ਸੀ?
ਇੱਥੇ ਖੜ੍ਹੇ ਸੀਗੇ ਜੀ। ਹਾਂਜੀ,
ਅੱਛਾ, ਕੋਈ ਆਇਆ ਨਹੀਂ ਤੁਹਾਨੂੰ ਲੈਣ ਲਈ ਕਿ ਆਜੋ ਕੰਮ ਤੇ ਚਲੋ?
ਆ ਆਏ ਸੀਗੇ ਬਹੁਤ, ਜਾਣੀ ਮਤਲਬ ਇਹ ਨਹੀਂ ਫਿਰ ਜੇ ਜਾਣੀ ਸਾਡੇ ਮਤਲਬ ਦਾ ਕੋਈ ਬੰਦਾ ਨਹੀਂ ਆਇਆ ਕੰਮ ਮਿਸਤਰੀ ਨੂੰ ਲੈ ਲਿਜਾਣ ਲਈ। ਕੋਈ ਮਿਸਤਰੀ ਨੂੰ ਲਿਜਾਣ ਲਈ ਕੁਛ ਮਿਸਤਰੀ ਹੋਰ ਵੀ ਸੀ ਜਿਨ੍ਹਾਂ ਨੂੰ ਕੁਛ ਲੈ ਕੇ ਵੀ ਗਏ ਆ।
ਓਕੇ ਓਕੇ ਹੂੰ
ਚਲੋ ਸਾਡੀ ਵੀ ਵਾਰੀ ਆ ਆ ਸਕਦੀ ਸੀਗੀ, ਆਣੀ ਸੀਗੀ, ਲੇਕਿਨ ਉਹਦੇ ਬਾਅਦ ਵਿੱਚ।
ਹੂੰ ਤੁਸੀਂ ਪਹਿਲੀ ਵਾਰ ਆਏ ਆ ਜਿੱਥੇ?
ਹਾਂ, ਨਹੀਂ ਆਉਂਦਾ ਮੈਂ ਕਈ ਵਾਰੀ ਆ, ਲੇਕਿਨ ਮੈਂ ਹੁਣ ਡੇਲੀ ਨਹੀਂ ਆਇਆ ਸੀਗਾ। ਹੁਣ ਮੈਂ ਡੇਲੀ ਨਹੀਂ ਆਇਆ ਹੈਗਾ ਜੀ।
ਡੇਲੀ ਨਹੀਂ ਆਉਂਦੇ, ਠੀਕ ਹੈ।
ਹੁਣ ਮੈਂ ਕਈ ਦਿਨਾਂ ਬਾਅਦ ਇੱਥੇ ਆਇਆ ਅਤੇ ਬਾਅਦ ਵਿੱਚ ਮੈਂ ਦੇਖਿਆ ਜੀ ਮੇਰਾ scoter ਇੱਦਾਂ ਟੁੱਟ ਕੇ ਡਾਲਾ ਡਾਲਾ ਉੱਪਰ ਡਿੱਗ ਪਿਆ ਅਤੇ scoter ਮੇਰਾ ਹੋ ਗਿਆ।
ਇਹ ਇਹ ਡਾਲਾ ਪਹਿਲਾਂ ਵੀ ਖੋਖਲਾ ਹੋਇਆ ਲੱਗਦਾ, ਤੇ ਤੁਸੀਂ ਧਿਆਨ ਨਹੀਂ ਮਾਰਿਆ ਕਿ ਡਾਲਾ ਖੋਖਲਾ?
ਹਾਂਜੀ, ਪਹਿਲਾਂ ਵੀ ਬਹੁਤ ਚਿਰ ਦਾ ਪਹਿਲਾਂ ਦਾ ਖੋਖਲਾ।
ਉਹ ਜਿੱਦਾਂ ਅੰਕਲ ਜੀ ਕਹਿੰਦੇ, ਮੈਂ ਕਹਿ ਕੇ ਹਟਿਆ ਸਾਰਿਆਂ ਨੂੰ ਕਿ ਪਰੇ ਪਰੇ ਰਹੋ।
ਨਹੀਂ, ਖੋਖਲਾ ਤਾਂ ਜੀ ਇਹ ਹੁਣ ਇਸ ਬਾਰੇ ਤਾਂ ਆਪਾਂ ਪੂਰੀ ਗੱਲ ਡਿਟੇਲ ਦੇ ਵਿੱਚ ਦੱਸ ਨਹੀਂ ਸਕਦੇ, ਲੇਕਿਨ ਇਹ ਦੇਖਦੇ ਸਾਰ ਸਾਨੂੰ ਤਾਂ ਅਸੀਂ ਦੇਖਿਆ ਵੀ ਥੋੜ੍ਹਾ ਖੋਖਲਾ ਲੱਗਦਾ ਹੈ ਇਹ ਬੱਚ ਇਹ ਯਾਨੀ ਮਤਲਬ ਸਾਨੂੰ ਇਹ ਜਦ ਟੁੱਟਿਆ ਤਾਂ ਅਸੀਂ ਤਾਂ ਇਹੀ ਸਮਝਿਆ ਵੀ ਖੋਖਲਾ ਹੀ ਆ ਜਿਹੜੀ, ਜਾਂ ਖੋਖਲਾ ਸੀਗਾ ਤਦੇ ਟੁੱਟ ਕੇ ਡਿੱਗਿਆ, ਤਾਂ ਹੀ ਟੁੱਟ ਕੇ ਡਿੱਗਿਆ।
ਹੂੰ ਤਾਂ ਹੀ ਟੁੱਟ ਕੇ ਡਿੱਗ ਗਿਆ।
ਜੇ ਨਾ ਖੋਖਲਾ ਹੁੰਦਾ ਤਾਂ ਮਜ਼ਬੂਤ ਜਿਹੜਾ ਦਰਖਤ ਕੋਈ ਵੀ ਹੈ ਇੱਦਾਂ ਟੁੱਟਦਾ ਨਹੀਂ। ਨਾ ਨਾ ਕੋਈ ਹਵਾ ਆਈ, ਨਾ ਕੋਈ ਹਨੇਰੀ ਆਈ, ਕੁਛ ਨਹੀਂ ਹੋਇਆ, ਜਿਹੜਾ ਇਹ ਬਿਨਾਂ ਹਵਾ ਤੋਂ ਇਹ ਟੁੱਟ ਗਿਆ।
ਦੇਖਣ ਨੂੰ ਬਹੁਤ ਮਜ਼ਬੂਤ ਲੱਗਦਾ।
ਅਤੇ
ਅੱਛਾ, ਚਲੋ ਇੰਨਾ ਰੱਬ ਦਾ ਸ਼ੁਕਰ ਕਰੀਏ ਕਿ ਤੁਸੀਂ ਇੱਥੇ ਮੌਜੂਦ ਨਹੀਂ ਸੀ।
ਫਿਰ ਵੀ ਹਾਂਜੀ ਇੰਨਾ ਸ਼ੁਕਰ ਅਸੀਂ ਇਹ ਕਰਦੇ ਹਾਂ, ਚਲੋ ਕਿਸੇ ਜੀਆ ਜੰਤ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਉਹ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਮਤਲਬ ਉਹ ਇਹ ਸ਼ੁਕਰ ਆ ਕਿ ਸਾਰੇ ਸਾਰਿਆਂ ਦਾ ਬਚਾਅ ਹੋ ਗਿਆ।
ਪਰ ਤੁਸੀਂ ਕੋਈ ਇੰਸ਼ੋਰੈਂਸ ਕਰਾਈ ਸੀ?
ਇੰਸ਼ੋਰੈਂਸ ਨਹੀਂ ਮੇਰੇ ਸਕੂਟਰ ਦੀ ਹੈਗੀ ਸੀਗੀ, ਲੇਕਿਨ ਇਹੀ ਇਹੀ ਸੀਗਾ ਮੇਰੇ ਕੋਲ ਆਰ ਸੀ ਵਗੈਰਾ, ਸਾਧਨ ਇਹੀ ਆ ਇਹਦੇ ਬਾਰੇ ਜੋ ਮੈਂ।
ਸਾਧਨ ਇਹੀ ਸੀ। ਪਿੰਡ ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਪੱਲੀਆਂ ਕਲਾਂ ਜੀ।
ਪੱਲੀਆਂ ਕਲਾਂ।
ਹਾਂਜੀ, ਗੁਰਮੁਖ ਸਿੰਘ ਨਾਮ ਮੇਰਾ ਜੀ।
ਗੁਰਮੁਖ ਤੁਹਾਡਾ ਨਾਂ ਆ? ਤੇ ਆਪਣਾ ਫੋਨ ਨੰਬਰ ਸਾਂਝਾ ਕਰ ਦਿਓ, ਜੇਕਰ ਕੋਈ ਭੈਣ ਵੀਰ ਤੁਹਾਡੀ ਮਦਦ ਕਰਨੀ ਚਾਹੇ ਤਾਂ ਕਰ ਦੇਗਾ।
ਹਾਂਜੀ, ਚੁਰਾਨਵੇਂ ਛੇ ਪੰਜਾਹ ਦਸ ਇੱਕ ਅਠਾਈ ਮੇਰਾ ਨੰਬਰ ਹੈ ਜੀ।
ਚੁਰਾਨਵੇਂ ਛੇ ਪੰਜਾਹ।
ਦਸ ਇੱਕ ਅਠਾਈ।
ਤੇ ਹੁਣ ਕੋਈ ਆਇਆ ਇੱਥੇ ਡਿਪਾਰਟਮੈਂਟ ਵਾਲਾ, ਕੋਈ ਅਦਾਰੇ ਵਾਲਾ ਆਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਇੱਥੇ?
ਇਹ ਤੋਂ ਪਹਿਲਾਂ ਤਾਂ ਕੋਈ ਆਇਆ ਨਹੀਂ। ਇੱਕ ਮੁੰਡਾ ਇੱਥੇ ਫੋਟੋਆਂ ਫੋਟੋਆਂ ਖਿੱਚਦਾ ਸੀਗਾ, ਲੇਕਿਨ ਉਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਸੀਗੀ ਵੀ ਇਹ ਕੌਣ ਵਾ ਕੌਣ ਨਹੀਂ ਹੈਗਾ।
ਆ ਸਾਹਮਣੇ ਆਮ ਆਦਮੀ ਪਾਰਟੀ ਵਾਲਿਆਂ ਦਾ ਵੀ ਦਫ਼ਤਰ, ਉਹ ਆਏ ਬਾਹਰ?
ਹਾਂਜੀ, ਇਹਨਾਂ ਦਾ ਕੋਈ ਬੰਦਾ ਨਹੀਂ ਦੇਖਿਆ ਜੀ। ਹਾਂਜੀ, ਨਹੀਂ ਕੋਈ ਕੋਈ ਨਹੀਂ ਨਹੀਂ ਇੱਦਾਂ ਦਾ ਕੋਈ ਆਦਮੀ ਨਹੀਂ ਆਇਆ।
ਕੋਈ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਕੋਈ ਨਹੀਂ ਆਇਆ? ਕਿਉਂਕਿ ਡੀਸੀ ਦਫ਼ਤਰ ਵੀ ਨੇੜੇ ਆ।
ਇੱਕ ਆਦਮੀ ਆਇਆ ਸੀਗਾ, ਲੇਕਿਨ ਉਹਦੇ ਬਾਰੇ ਵੀ ਪੂਰੀ ਮੈਨੂੰ ਨੌਲੇਜ ਨਹੀਂ ਹੈਗੀ ਵੀ ਉਹ ਕੌਣ ਸੀਗਾ ਕੌਣ ਨਹੀਂ।
ਚਲੋ ਮੈਂ ਇੱਕ ਵਾਰੀ ਫੋਰੈਸਟ ਡਿਪਾਰਟਮੈਂਟ ਨਾਲ ਵੀ ਗੱਲ ਕਰਦਾ ਔਰ ਉਹਨਾਂ ਨੂੰ ਇਤਲਾਹ ਕਰਦੀ ਹੈ ਫੋਰੈਸਟ ਡਿਪਾਰਟਮੈਂਟ ਵਾਲਿਆਂ ਨੂੰ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਔਰ ਦੇਖਦੇ ਕਿ ਇਹਨਾਂ ਦੀ ਕੀ ਮਦਦ ਹੋ ਸਕਦੀ ਹੈ। ਇੱਕ ਵਾਰ ਤੁਸੀਂ ਆਪਣਾ ਨੰਬਰ ਫਿਰ ਤੋਂ ਬੋਲ ਦਿਓ।
ਚੁਰਾਨਵੇਂ ਛੇ ਪੰਜਾਹ ਦਸ ਇੱਕ ਅਠਾਈ।
ਹੈਲੋ, ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਜੀ? ਅੱਛਾ ਸਰ, ਇੱਥੇ ਨਾ Nawanshahr ਚੰਡੀਗੜ੍ਹ ਰੋਡ ਤੇ ਜੀ ਡੀਸੀ ਸਾਹਿਬ ਦੇ ਦਫ਼ਤਰ ਦੇ ਕੋਲ ਇੱਕ ਰੁੱਖ ਵਾਲਾ ਡਿੱਗ ਗਿਆ ਜੀ। ਹੂੰ ਚਲੋ ਮੈਂ ਤੁਹਾਨੂੰ ਦੱਸ ਦਿੱਤਾ ਜੀ। ਹੁਣ ਇੱਥੇ ਚੰਡੀਗੜ੍ਹ ਰੋਡ ਤੇ ਨਾ ਜਿੱਥੇ ਟੈਕਸੀ ਸਟੈਂਡ ਆ ਸਰਕਾਰੀ ਸਕੂਲ ਦੇ ਨਾਲ, ਹਾਂ ਇੱਕ ਇਹ ਇਹ ਲੋਕ ਇਹ ਵੀ ਦੱਸਦੇ, ਇੱਥੇ ਬਜ਼ੁਰਗ ਨੇ ਉਹ ਵੀ ਦੱਸਿਆ, ਟੈਕਸੀ ਸਟੈਂਡ ਵਾਲੇ ਕਹਿੰਦੇ ਇਹ ਖੋਖਲਾ ਹੋਇਆ ਜੀ ਅੰਦਰੋਂ। ਚਲੋ ਤੁਸੀਂ ਚਲੋ ਤੁਸੀਂ ਫਿਰ ਵੀ ਦੇਖ ਲਿਓ ਕਿ ਕਿਵੇਂ, ਚਲੋ ਤੁਸੀਂ ਬਾਕੀ ਵੀ ਸਾਰਾ ਚੈੱਕ ਕਰ ਲਿਓ ਕਿ ਕੱਲ੍ਹ ਨੂੰ ਕੋਈ ਹੋਰ ਹਾਦਸਾ ਨਾ ਵਾਪਰ ਜਾਵੇ। ਜੀ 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 ਨਹੀਂ ਕੋਈ ਨਹੀਂ, ਸੇਵ ਕਰ ਲਓ ਨੰਬਰ, ਤੇ ਮਤਲਬ ਕੱਲ੍ਹ ਨੂੰ ਕੋਈ ਹੋਰ ਕਮੀ ਪੇਸ਼ੀ ਨਾ ਆ ਜਾਵੇ ਨਾ ਜੀ, ਤਾਂ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ। ਅੱਛਾ ਜੀ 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 ਮੈਨੂੰ ਪਤਾ ਤੁਸੀਂ ਰੇਂਜ ਅਫਸਰ ਗੱਲ ਕਰ ਰਹੇ ਹੋ। ਅੱਛਾ ਸਰ, ਇੱਕ ਹੋਰ ਇੱਥੇ ਮੁਸ਼ਕਿਲ ਆਈ ਹੈ, ਇਹ ਡਲਾ ਨਾ ਇੱਕ ਸਕੂਟਰ ਦੇ ਉੱਤੇ ਡਿੱਗ ਗਿਆ, ਉਹ ਸਕੂਟਰ ਪੂਰੀ ਤਰ੍ਹਾਂ ਕ੍ਰਸ਼ ਹੋ ਗਿਆ ਜੀ। ਹਾਂਜੀ, ਤੇ ਉਹ ਜਿਵੇਂ ਹੈਗਾ ਤਾਂ ਕੋਈ ਵੀਰ ਦਿਹਾੜੀ ਟੱਪੇ ਵਾਲਾ ਹੀ ਹੈ, ਤੇ ਇਹਦੀ ਕੋਈ ਇੱਦਾਂ ਫੋਰੈਸਟ ਡਿਪਾਰਟਮੈਂਟ ਵੱਲੋਂ ਇੱਦਾਂ ਹੈਲਪ ਹੋ ਸਕਦੀ ਜਿੱਦਾਂ ਕੋਈ ਕੋਈ ਪ੍ਰੋਸੀਜਰ ਹੈ ਨਹੀਂ? ਹੂੰ ਚਲੋ ਚਲੋ ਠੀਕ ਹੈ ਸਰ, ਠੀਕ ਹੈ ਜੀ। ਜੀ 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 ਹਾਂਜੀ ਹਾਂਜੀ, ਬੂਟੇ ਲਵਾਏ ਸੀ ਜੀ, ਬਿਲਕੁਲ ਬਿਲਕੁਲ ਸਰ, ਠੀਕ ਠੀਕ ਠੀਕ। ਦੇਖੋ, ਕਹਿੰਦੇ ਸਾਡੇ ਡਿਪਾਰਟਮੈਂਟ ਵੱਲੋਂ ਤਾਂ ਇੱਦਾਂ ਦਾ ਕੋਈ ਪ੍ਰੋਸੀਜਰ ਹੈ ਨਹੀਂ।
ਠੀਕ ਹੈ ਜੀ।
ਆਹ ਸਾਡਾ ਡਿਪਾਰਟਮੈਂਟ ਜਿਹੜਾ ਦੇਖਦਾ, ਕਿਉਂਕਿ ਆਹ ਵੀਰ ਦੀ ਵੀ ਸਾਡੇ ਪਰਿਵਾਰਕ ਮੈਂਬਰਾਂ ਨੇ ਬਹੁਤ ਮਦਦ ਕੀਤੀ ਸੀਗੀ।
ਹਾਂਜੀ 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 ਹਾਂਜੀ
ਆਹ ਦਿਖਾ ਦਿਓ ਵੀ ਜੀ, ਇਹਨਾਂ ਦੀ ਕੋਈ ਦੁਕਾਨ ਜਾਲ ਗਿਆ ਸੀਗਾ ਔਰ ਇੱਥੇ ਕੋਈ ਸ਼ਰਾਰਤ ਕਰ ਗਿਆ ਸੀਗਾ, ਕੋਈ ਆਪਣੀ ਮਾੜੀ ਨੀਤ ਤਹਿਤ ਇਹਨਾਂ ਨਾਲ ਮਾੜੀ ਕਰ ਗਿਆ ਸੀ, ਲੇਕਿਨ ਸਾਡੇ ਪਰਿਵਾਰਕ ਮੈਂਬਰਾਂ ਨੇ ਪਹੁੰਚ ਕੇ ਵੀਡੀਓ ਪਾਈ ਸੀ, ਇਹਨਾਂ ਦੀ ਬਹੁਤ ਮਦਦ ਕੀਤੀ ਹੈ।
ਹਾਂਜੀ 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 ਹਾਂ, ਠੀਕ ਹੈ ਜੀ।
ਸਾਡਾ ਡਿਪਾਰਟਮੈਂਟ ਤਾਂ ਇਹੀ ਹੈ, ਅਸੀਂ ਇਹਨਾਂ ਨੂੰ ਬੇਨਤੀ ਕਰ ਸਕਦੇ ਹਾਂ। ਔਰ ਇਹਨੂੰ ਹੁਣ ਕਬਾੜ 'ਚ ਵੇਚੋਗੇ?
ਤੇ ਹਾਂ ਹਾਂਜੀ, ਫਿਰ ਵੇਚਣਾ ਪਊਗਾ ਜੀ, ਕਬਾੜ 'ਚ ਹੀ ਵੇਚਣਾ ਪਊਗਾ ਜੀ।
ਦੇਖੋ, ਇਹਨੂੰ ਸਵਾਰ ਤਾਂ ਹੋਣਾ ਨਹੀਂ ਜਿੱਦਾਂ ਕ੍ਰਸ਼ ਹੋ ਗਿਆ ਇਹ।
ਨਹੀਂ, ਕਬਾੜ ਨਹੀਂ ਹੋਣਾ, ਕਬਾੜ ਨਹੀਂ ਹੋਣਾ ਜੀ, ਇਹ ਕਬਾੜ 'ਚ ਹੀ ਵੇਚਣਾ ਪੈਣਾ ਜੀ।
ਬਾਕੀ ਤੁਸੀਂ ਅਪੀਲ ਕਰ ਦਿਓ। ਫਿਰ ਪਰਿਵਾਰ ਕਿਵੇਂ ਚੱਲਦਾ ਤੁਹਾਡਾ?
ਪਰਿਵਾਰ ਬਸ ਇੱਦਾਂ ਹੀ ਮਿਹਨਤ ਕਰਕੇ ਜੀ, ਦਿਹਾੜੀ ਤੱਪਾ ਕਰਕੇ।
ਬੱਚੇ
ਬੱਚੇ ਦ- ਹੈਗੇ ਆ ਜੀ, ਇਹ ਛੋਟੇ ਆ ਜੀ।
ਛੋਟੇ ਆ?
ਹਾਂਜੀ, ਛੋਟੇ ਬੱਚੇ ਆ ਜੀ।
ਚਲੋ, ਤੁਸੀਂ ਇੱਕ ਵਾਰੀ ਫਿਰ ਤੋਂ ਨੰਬਰ ਬੋਲ ਦਿਓ, ਪਰਿਵਾਰ ਨੂੰ ਬੇਨਤੀ ਕਰ ਦਿਓ ਸਾਡੇ ਨੂੰ,
ਚੁਰਾ ਚੁਰਾਨਵੇਂ ਛੇ ਪੰਜਾਹ ਦਸ ਇੱਕ ਅਠਾਈ।
ਬੇਨਤੀ ਵੀ ਕਰ ਦਿਓ ਜਿਹੜੀ ਕਰਨੀ ਚਾਹੁੰਦੇ ਹੋ,
ਬਸ ਇਹੀ ਆ ਬੇਨਤੀ, ਜੇ ਕੁਛ ਇਹਦਾ ਮੈਨੂੰ ਦੇ ਸਕਦੇ ਆ ਜੀ, ਗਰੀਬ ਬੰਦਾ ਆ, ਅਤੇ ਜੇ ਕਿਸੇ ਨੇ ਵੀ ਹੈਲਪ ਕਰਨੀ ਆ ਤਾਂ ਉਹ ਤਾਂ ਉਹ ਘਰ ਨੂੰ ਫੋਨ ਕਰ ਲੈਣ ਇਸ ਨੰਬਰ 'ਤੇ ਜੀ, ਜਿਹੜਾ ਨੰਬਰ ਇਹਨਾਂ ਨੇ ਮੇਰਾ ਲਿਆ ਜੀ।
ਤੁਹਾਨੂੰ ਫੋਨ ਕਰ ਲੂਗੀ। ਚਲੋ, ਉਹ ਪਰਿਵਾਰਕ ਮੈਂਬਰਾਂ ਨੇ ਸੁਣ ਲਿਆ ਜੀ ਤੇ ਫੋਰੈਸਟ ਡਿਪਾਰਟਮੈਂਟ ਨੂੰ ਵੀ ਮੈਂ ਇਤਲਾਹ ਕਰ ਦਿੱਤੀ। ਪਰ ਹੈਰਾਨੀ ਵਾਲੀ ਗੱਲ ਹੈ, ਐਡਾ ਵੱਡਾ ਹਾਦਸਾ ਏਅਰਪੋਰਟ ਤੇ ਜੇ ਬਿਲਡਿੰਗ ਡਿੱਗ ਜਾਂਦੀ ਹੈ, ਜਿੱਥੋਂ ਵਿੱਚੋਂ ਪਤਾ ਨਹੀਂ ਕਿੰਨੇ ਕਮਿਸ਼ਨ ਖਾਦੇ ਹੋਣੇ ਆ, ਕਿਉਂਕਿ ਬਿਲਡਿੰਗ ਇੱਕ ਮੀਂਹ ਨਾਲ ਹੀ ਡਿੱਗ ਜਾਵੇ ਤਾਂ it means ਕੋਈ ਨਾ ਕੋਈ ਮਿਲਾਵਟ ਤਾਂ ਹੋਵੇਗੀ, ਉਹਦੀਆਂ ਪੂਰੀਆਂ ਖਬਰਾਂ ਲੱਗਦੀਆਂ। ਲੇਕਿਨ ਜੇ ਇਹ ਗਰੀਬ ਬੰਦਾ, ਇਹਦਾ scoter ਕ੍ਰਸ਼ ਹੋ ਗਿਆ ਔਰ ਬਿਲਕੁਲ ਸੜਕ ਦੇ ਉੱਤੇ, ਸਕੂਲ ਦੇ ਨਾਲ ਮੌਜੂਦਾ ਸਰਕਾਰ ਦਾ ਦਫ਼ਤਰ ਉਹਦੇ ਸਾਹਮਣੇ, ਡੀਸੀ ਆਫਿਸ ਵੀ ਨੇੜੇ ਆ, ਤਾਂ ਕੋਈ ਹਲੇ ਤੱਕ ਇੱਥੇ ਬੌੜਿਆ ਨਹੀਂ। ਮੇਰੇ ਖਿਆਲ ਡੇਢ ਵੱਜ ਗਿਆ। ਇਹ ਕਹਿੰਦੇ ਕਿਸੇ ਨੇ ਆ ਕੇ ਸਾਰ ਨਹੀਂ ਲਈ। ਫੋਰੈਸਟ ਡਿਪਾਰਟਮੈਂਟ ਨੂੰ ਅਸੀਂ ਇਤਲਾਹ ਕਰ ਦਿੱਤੀ ਆ ਔਰ ਉਹ ਆ ਕੇ ਹੁਣ ਇਹਨੂੰ ਸਾਈਡ ਤੇ ਕਰ ਦੇਣਗੇ। ਜਿਹੜਾ ਇਹ ਡਾਲਾ ਇੱਥੇ ਡਿੱਗ ਗਿਆ, ਫੋਰੈਸਟ ਡਿਪਾਰਟਮੈਂਟ ਵੱਲੋਂ ਪਾਸੇ ਕੀਤਾ ਜਾਵੇਗਾ। ਵੀਰ ਨੂੰ ਅਸੀਂ ਆਪਣੇ ਵੱਲੋਂ ਸੁਜੈਸ਼ਨ ਦੇ ਦਿੱਤਾ ਹੈ ਕਿ ਇਹ ਕਬਾੜ 'ਚ ਵੇਚ ਸਕਦੇ ਆ। ਬਾਕੀ ਤੁਸੀਂ ਜੇ ਇਹਨਾਂ ਦੀ ਮਦਦ ਕਰਨੀ ਚਾਹੋ ਤਾਂ ਕਰ ਸਕਦੇ ਹੋ। ਔਰ ਤੁਹਾਡਾ ਧੰਨਵਾਦ, ਆਹ ਵੀਰ ਦੀ ਤੁਸੀਂ ਮਦਦ ਕੀਤੀ ਸੀ। ਆ ਜਾ ਬਾਈ, ਇਹਨਾਂ ਦੀ ਇੱਥੇ ਦੁਕਾਨ ਨੂੰ ਕੋਈ ਸਾੜ ਗਿਆ ਸੀਗਾ ਤੇ ਉਸ ਤੋਂ ਬਾਅਦ ਤੁਸੀਂ ਮਦਦ ਕੀਤੀ ਹੈ। ਰੱਬ ਦਾ ਇਹ ਵੀ ਸ਼ੁਕਰ ਹੈ ਕਿ ਜਿਹੜਾ ਡਾਲਾ ਆ, ਇਹਨੇ ਦੁਕਾਨ ਦਾ ਨੁਕਸਾਨ ਨਹੀਂ ਹੋ ਗਿਆ, ਨਹੀਂ ਤਾਂ ਜੇ ਇਹਨਾਂ ਦੇ ਖੋਖੇ ਦਾ ਨੁਕਸਾਨ ਉਹਦਾ ਵੱਡਾ ਹੋ ਜਾਣਾ ਸੀ।
ਹਾਂਜੀ ਹਾਂ
ਇਹ ਵੀ ਦੱਸਦੇ ਲੋਕ ਕਿ ਤੁਹਾਡੇ ਬੱਚੇ ਇੱਥੇ ਬੈਠੇ ਹੁੰਦੇ ਆ,
ਹਾਂਜੀ, ਮੇਰੇ ਬੱਚੇ ਰੋਜ਼ ਇੱਥੇ ਖੇਡਦੇ ਰਹਿੰਦੇ ਸੀ ਜੀ, ਇੱਥੇ ਹੀ ਰੋਜ਼ ਬੈਠਦੇ ਹੁੰਦੇ ਸੀ ਜਿੱਥੇ ਇਹਨਾਂ ਦੇ scoter ਲੱਗਿਆ ਹੋਇਆ, ਇੱਥੇ ਬੈਠੇ ਰਹਿੰਦੇ ਸੀ ਛੋਵੇਂ। ਜਾਣੀ ਕਹਿਣ ਦਾ ਮਤਲਬ ਪਰਮਾਤਮਾ, ਹਾਂ ਹਾਂ ਬੱਚੇ ਐ ਨਹੀਂ, scoter ਲੱਗਾ ਸੀ ਇਹਨਾਂ ਦਾ, ਮੇਰੇ ਬੱਚੇ ਉੱਧਰ ਗਏ ਹੋਏ ਸੀ ਕਿਤੇ।
ਤਾਂ ਰੱਬ ਦੀ ਕਿਰਪਾ ਰਹੀ, scoter ਲੱਗਾ ਸੀ, ਬੱਚੇ ਇੱਥੇ ਹੈ ਨਹੀਂ ਸੀ। ਚਲੋ ਚਲੋ,
ਹਾਂਜੀ, ਉਹ ਪਰਮਾਤਮਾ ਦਾ ਸ਼ੁਕਰ, ਪਰਮਾਤਮਾ ਦਾ ਇੰਨਾ ਬਹੁਤ ਸ਼ੁਕਰੀਆ ਕਰਦੇ ਪਰਮਾਤਮਾ ਦਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਇਹਦਾ ਇਹਦਾ ਬਹੁਤ ਫਾਇਦਾ ਹੋ ਗਿਆ
ਜਾਨ ਹੈ ਤਾਂ ਗੁਰਮੁਖ ਜੀ,
ਹਾਂਜੀ।
ਜੀ। ਹਾਂਜੀ ਹਾਂ, ਜਾਨ ਹੈ, ਹਾਂਜੀ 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 ਹਾਂਜੀ।
ਗੁਰਮੁਖ ਜੀ ਜਾਨ ਹੈ ਤਾਂ ਜਹਾਨ ਹੈ, ਹਨਾ?
ਫਿਰ ਜਾਨ ਦੇ ਨਾਲ ਹੀ ਆ, ਜਾਨ ਦੇ ਜਾਨ ਦੀ ਤੰਦਰੁਸਤੀ ਹੈ ਤਾਂ ਸਭ ਕੁਛ ਹੈ ਜੀ।
ਜਾਨ ਦੇ ਨਾਲ ਹੀ ਸਾਰਾ ਕੁਝ ਆ। ਆ ਸਾਡੇ ਪਿੰਡ ਵਾਲਾ, ਇਹਨੂੰ ਵੀ ਦਿਖਾ ਦਿਓ। ਆ ਜਾ, ਆ ਜਾ ਸਾਡੇ ਪਿੰਡ ਵਾਲਿਆ, ਆ ਜਾ, ਆ ਜਾ।
ਇਹ ਢਿੱਲੋਂ ਆ ਸਾਡੇ ਪਿੰਡ ਵਾਲਾ, ਢਿੱਲੋਂ ਆ ਤੇ ਦਿਲੋਂ ਆ ਹੈ, ਢਿੱਲੋਂ ਤੇ ਦਿਲੋਂ।
ਢਿੱਲੋਂ ਢਿੱਲੋਂ।
ਚਲੋ ਬਹੁਤ ਸ਼ੁਕਰੀਆ। ਠੀਕ ਹੈ ਜੀ, ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri ਕੈਮਰਾ ਪਰਸਨ ਵਿੱਚ ਕੋਈ ਇਜਾਜ਼ਤ ਦਿਓ, ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ। ਕਹਿੰਦੇ ਰੱਬ ਰਾਖਾ।
ਰੱਬ ਰਾਖਾ ਜੀ, ਰੱਬ ਰਾਖਾ।